ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਨਗ ਆ ਜੀ, ਦੋ ਗੱਭਣ ਨੇ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ, ਸੋਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿੰਦਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਠੀਕ ਹੈ ਜੀ, ਇੱਕ ਨੰਬਰ ਬਾਈ ਮੀਣੀ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਬਾਈ ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਅੱਜ ਹੋ ਗਏ ਇਹਨੂੰ ਬਾਈ ਤੇਈ ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਕੱਟੀ ਹੈ ਜੀ ਮਗਰ।
ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਕੰਡੇ ਵਾਲਾ ਦੋਨੇ ਟਾਈਮ ਚੁੱਕ ਲਈ ਆ ਪੰਦਰਾਂ ਕਿਲੋ।
ਠੀਕ ਹੈ ਜੀ।
ਦੁੱਧ ਮੈਂ ਕਿਹਾ ਚੱਲ ਮੈਂ ਕਿਲੋ ਦੋ ਕਿਲੋ ਇਹਨੇ ਹਰੇ ਨਹੀਂ ਵੇਖੇ ਸੀਗੇ, ਹੋਰ ਵਧਾ ਲੂੰਗਾ, ਪਰ ਮੇਰੇ ਘਰੇ ਆ ਕੇ ਥੋੜਾ ਜਿਹਾ ਉਪਰਾ ਕੀਤਾ।
ਠੀਕ ਹੈ ਜੀ।
ਅੱਜ ਕੰਡੇ ਵਾਲਾ, ਹਾਂ ਪਹਿਲਾਂ ਸੀਗਾ ਦਸ ਕਿਲੋ, ਅੱਜ ਤੇਰਾਂ ਕਿਲੋ ਕੰਡੇ ਤੇ ਜਾੜ ਦੁੱਧ।
ਜੀ ਨਹੀਂ ਲਾਇਆ। ਜੋਕ ਕੇ ਦੇ ਦਾਂਗੇ।
ਮੈਂ ਕਹਿੰਦਾ ਚਾਰ ਟਾਈਮ ਚੋ ਲਵੇ, ਪੰਜ ਟਾਈਮ ਚੋ ਲਵੇ।
ਸਿੰਗ ਹਿਲਦੇ ਆ ਬਾਈ ਇਹਦੇ?
ਨਹੀਂ, ਸਿੰਗ ਨਹੀਂ ਹਿਲਦੇ ਜੀ।
ਠੀਕ, ਠੰਡੀ ਹੈ ਜੀ ਪੂਰੀ?
ਬਹੁਤ ਜ਼ਿਆਦਾ ਚਵਾਈ ਬਹੁਤ ਪੋਲੀ ਰੂੰ ਵਰਗੀ ਆ।
ਇੱਕ ਨੰਬਰ ਜੀ।
ਹਾਂ ਤੋਰੀ ਬਈ ਰਾਜੂ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ। ਬਾਈ ਤੇਈ ਦਿਨ ਹੋ ਗਏ ਜੀ।
ਹਾਂ ਬਾਈ,
ਬਾਈ ਤੇਈ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟੀ ਆ।
ਦੁੱਧ ਪੰਦਰਾਂ ਕਿਲੋ ਤੇ ਆਊਗੀ ਢਾਈ ਡੰਗ ਉਪਰਾ ਕਰਕੇ। ਅੱਜ ਪੱਟੇ ਪੁੱਟੇ ਪੂਰੇ ਖਾਦੇ ਨੇ।
ਠੀਕ ਹੈ ਜੀ। ਠੀਕ ਹੈ ਜੀ, ਦੁੱਧ ਬਾਈ ਕਹਿੰਦਾ ਮਾਲਕਾਂ ਦੇ ਘਰੋਂ ਪੰਦਰਾਂ ਕਿਲੋ ਜੋਕ ਕੇ ਲੈ ਕੇ ਆਏ ਸੀ, ਥੋੜਾ ਜਿਹਾ ਉਪਰਾ ਕਰ ਗਈ ਜੀ ਨਵਾਂ ਥਾਂ ਥਾਂ ਦਾ। ਅੱਜ ਤੇਰਾਂ ਕਿਲੋ ਨੈਟ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਮੋੜ ਲਈ ਵੀਰ, ਬੱਚਾ ਮਗਰ ਕੱਟੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਕੱਦ ਕਾਠ ਵੀ ਵੱਡਾ ਆ ਜਾਂਦਾ। ਦੁੱਧ ਬਾਈ ਦੱਸਦਾ ਕਿ ਪੰਦਰਾਂ ਹੀ ਕਰ ਜੂਗੀ, ਬਸ ਜੀ ਲਾ ਲਿਆ ਜੀ। ਅੱਜ ਪੱਠੇ ਪੁੱਠੇ ਚੰਗੂ ਖਾਦੇ ਆ, ਪਹਿਲਾਂ ਪੱਠੇ ਵੀ ਨਹੀਂ ਚੱਕੇ ਸੀਗੇ। ਬਾਕੀ ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜੇ ਕੋਈ ਵੀਰ, ਨਾ ਕੋਈ ਭੂਰ ਨਾ ਕੋਈ ਛਿੱਟਾ ਭਾਰ ਪਿੱਛੇ ਦੀ ਗਾਰੰਟੀ ਬਈ।
ਓਕੇ ਆ ਬਈ, ਐਵੇਂ ਵੱਡੀ ਵੱਡੀ ਪੂਰੀ ਆ, ਗਾੜ ਵੀ ਦੋ ਕਿਲੋ ਹੈ ਜੀ। ਹਰੇਕ ਮਾਈ ਦੀ ਇੰਨੀ ਗਾੜ ਨਹੀਂ ਨਿਕਲਦੀ।
ਠੀਕ ਹੈ ਜੀ।
ਅਗਲੇ ਥਾਂ ਦਾ ਦੁੱਧ ਦੋ ਕਿਲੋ ਆ ਤੇ ਭਲਾ ਤਿੰਨਾਂ ਸਾਲਾਂ ਦਾ ਜਵਾਕ ਚੋ ਲਵੇ, ਇੰਨੀ ਪੋਲੀ ਰੂੰ ਵਰਗੀ ਆ।
ਠੀਕ ਹੈ ਜੀ। ਇੰਨੀ ਬੋਲੀ ਆ। ਠੀਕ ਹੈ ਜੀ, ਲੈਣ ਦੇਣ ਜੀ ਵਾਲੀ ਡਿਮਾਂਡ ਜੀ ਇਹਦੀ?
ਇੱਕ ਦਸ ਆ ਬਈ ਮੁੱਲ ਦਾ, ਕੋਈ ਪੰਜ ਲਾ ਦੇ, ਪੰਜਾਹ ਲਾ ਦੇ, ਕੋਈ ਚੱਕਰ ਨਹੀਂ, ਕੋਈ ਲੋਟਾ ਨਹੀਂ
ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਬਈ। ਇਹ ਦੂਜਾ ਸੂਆ ਕੱਟੀ ਸੂਣੀ ਹੈ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਦਸ ਦਿਨ ਲੈ ਜੂਗੀ ਹਜੇ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਐਤਕੀ ਉਹ ਤਾਂ ਕਹਿੰਦੇ ਬਾਰਾਂ ਕਿਲੋ ਘਰ ਵਾਲੇ, ਪਰ ਦਸ ਕਿਲੋ ਦਾ ਦੁੱਧ ਚਵਾਊਗੀ ਬਾਈ ਖੁੱਲਾ ਡੋਲਾ।
ਥਣਾਂ ਦੀ ਡਨ ਆ ਜੀ, ਕੋਈ
ਜਮਾਂ ਓਕੇ ਆ ਬਾਈ। ਆ ਮਗਰ ਨਾਲ ਪੰਜਵਾਂ ਥਣ ਹੈਗਾ ਫੋੜ ਜੀ, ਪਰ ਚੱਲਦੀ ਨਹੀਂ ਉਹ, ਚੱਲਦੀ ਨਹੀਂ, ਪਿਓਰ ਛੇ ਦੰਦ।
ਚੱਲਦੀ ਨਹੀਂ। ਠੀਕ ਆ ਜੀ, ਮੂੰਹ ਤੋਂ ਛੇ ਦੰਦ ਆ ਜੀ।
ਹਾਂ ਕੋਈ
ਬਾਕੀ ਕੋਈ ਸੀਮਨ ਰਿਕਾਰਡ ਹੈਗਾ ਜੀ ਇਹਦਾ?
ਬਾਈ ਕੁਛ ਨਹੀਂ ਕਹਿ ਸਕਦੇ। ਤੇ ਜੈਡ ਬਲੈਕ ਹੀ ਹੈ, ਆਪ ਜੈਡ ਬਲੈਕ ਹੀ ਆ।
ਠੀਕ, ਸਹੀ ਗੱਲ ਹੈ, ਜੈਡ ਬਲੈਕ ਹੀ ਆ ਜੀ।
ਮੈਂ ਤੁਹਾਨੂੰ ਭਰਾ ਉਹ ਕਹਿੰਦਾ ਉਹ ਭਰਿਆ ਉਹ ਭਰਿਆ, ਉਹ ਪਰ ਨਹੀਂ ਪਤਾ ਕੋਈ।
ਠੀਕ ਹੈ ਜੀ, ਬਾਹਰ ਨੂੰ ਤੋੜ ਕੇ ਦਿਖਾ ਦੀ। ਕੱਦ ਕਾਠ ਬਈ ਇਹਦਾ ਮੱਝ ਜਿੱਡਾ ਹੀ ਆ ਜਾਂਦਾ। ਸੂਆ ਦੂਜਾ, ਮੂੰਹ ਤੋਂ ਛੇ ਦੰਦ ਆ ਜੀ, ਗੋਲ ਪਿੱਠ ਪੋੜਾ, ਬੜੇ ਵਜਨ ਵਜੂਦ ਵਾਲੀ ਆ ਜੀ, ਕੁੰਡਾ ਸਿੰਗ ਆ। ਦਿਨ ਹਜੇ ਲੈ ਜੂਗੀ ਜੀ, ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਥਣਾਂ ਦੇ ਸਾਈਜ਼,
ਇਹ ਜਿਹਦਾ ਉਪਰਾ ਕਰਦੀ ਫਿਰ ਤਾਂ ਭਲਾ ਆਉਂਦੀ ਸੂ ਪੈਂਦੀ, ਇਹਨੇ ਉਪਰਾ ਨਹੀਂ ਕੀਤਾ।
ਸਹੀ ਗੱਲ ਆ ਜੀ,
ਜੈਲੀ ਜੂਲੀ ਬਹੁਤ ਜ਼ਿਆਦਾ ਝੋਟੀ
ਸਹੀ ਗੱਲ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ। ਇੱਕ ਵੈਸੇ ਹੀ ਆ ਮਾੜੀ ਜੀ, ਬਾਈ ਕਹਿੰਦਾ ਫੋਟ ਜੀ ਉਹ ਚੱਲਦੀ ਨਹੀਂ, ਉਹ ਤੁਹਾਨੂੰ ਆਪਾਂ ਨੇੜੇ ਤੋਂ ਵੀ ਦਿਖਾ ਦਾਂਗੇ। ਬਾਕੀ ਵਜਨ ਵਜੂਦ ਵਾਲੀ ਝੋਟੀ ਆ ਜੀ, ਬਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਕਿਹਾ ਪਾ ਜੂਗੀ, ਹੱਕ ਵੀ ਹੈ ਵੀਰੇ ਪਾਉਣ ਦਾ, ਇੱਕ ਤਾਂ ਮੌਸਮ ਚੰਗਾ ਆ ਜਾਣਾ ਜੀ, ਬਾਕੀ ਸੇਵਾ ਵਾਲੇ ਘਰੋਂ ਆਈ ਆ, ਕੋਈ ਲਿੱਸੀ ਨਹੀਂ ਫਿੱਕੀ ਨਹੀਂ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ, ਤਿਆਰੀ ਚੰਗੀ ਕਰਦੀ ਹੁੰਦੀ ਆ ਜੀ। ਹਫ਼ਤੇ ਦਸਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ ਜੀ। ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਈ। ਇਹਦਾ ਜਾਇਜ਼ ਜਿਹਾ ਮੁੱਲ ਜਮਾਂ ਜਾਇਜ਼ ਜਿਹਾ ਬਿਆਸੀ ਹਜ਼ਾਰ ਰੁਪਏ ਜੀ।
ਠੀਕ ਆ ਜੀ, ਲਓ ਜੀ ਆਫ,
ਜੇ ਬੱਚਾ ਰੱਖ ਦੋ ਫਿਰ ਤਾਂ ਭਲਾ ਨੱਬੇ ਬਾਨਵੇਂ ਦੀ ਵੇਚ ਲਈਏ, ਤੇ ਪਰ ਹੁਣ ਆਪਾਂ ਗੱਭਣ ਦਾ ਜਮਾਂ ਜਾਇਜ਼ ਜਿਹਾ ਬਿਆਸੀ ਹਜ਼ਾਰ ਰੁਪਏ।
ਸਹੀ ਗੱਲ ਆ ਜੀ। ਬਿਆਸੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬਾਕੀ ਆ ਤੁਹਾਨੂੰ ਮਾੜੀ ਜੀ ਫੋਟ ਦਿਖਾ ਦਿੰਨੇ ਆ ਜੇ ਚੱਲਦੀ ਨਹੀਂ, ਪਰ ਇਹ ਠੰਡੀ ਸੀਲ ਪੂਰੀ ਆ। ਸੀਮਨ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਕੋਈ ਨਹੀਂ, ਐਵੇਂ ਕਹਿਣ ਨੂੰ ਚਾਹੇ ਜਿਹੜਾ ਮਰਜ਼ੀ ਕਹੀ ਜਾਗੇ ਜੀ। ਅੱਜ ਅੱਜ ਦੀ ਡਿਮਾਂਡ ਬਿਆਸੀ ਹਜ਼ਾਰ ਰੁਪਿਆ, ਜੇ ਪਸ਼ੂ ਸੂੰਦਾ ਜੀ ਬਾਈ ਕਹਿੰਦਾ ਉਹਦੇ ਦੀ ਡਿਮਾਂਡ ਫਿਰ ਹੋਰ ਹੋਊਗੀ ਜੀ। ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ, ਸਮਾਂ ਕਿੰਨਾ ਲੈਂਦੀ ਆ ਜੀ?
ਬਈ ਇਹ ਤੀਜਾ ਸੂਆ ਸੂਣੀ ਹੈ ਝੋਟੀ, ਸਮਾਂ ਵੇਖੋ ਦੋ ਚਾਰ ਦਿਨ ਲੈ ਜੂ ਹਜੇ, ਹੋ ਸਕਦਾ ਅੱਜ ਵੀ ਸੂਬੇ ਜੀ ਚੂ ਲਾ ਲਿਆ ਝੋਟੀ ਨੇ।
ਕਿੰਨਾ? ਠੀਕ ਆ ਜੀ,
ਤੇ ਪਿਛਲੇ ਸੂਏ ਕਹਿੰਦੇ ਸੀ ਸੋਲਾਂ ਕਿਲੋ ਦੁੱਧ ਦੂਜੇ ਸੂਏ ਚੋਇਆ ਮਾਲਕਾਂ ਨੇ।
ਮਾਲਕਾਂ ਨੇ। ਠੀਕ
ਬਹੁਤ ਚੰਗੇ ਘਰੋਂ ਵਾਲੇ ਚੰਗੇ ਪਸ਼ੂ ਰੱਖਦੇ ਆ, ਪਰ ਪਿਛਲੇ ਸੂਏ ਤਿਲ ਹੋ ਗਈ ਸੀਗੀ ਇੱਕ ਮਗਰਲੇ ਥਣੋਂ।
ਠੀਕ ਹੈ। ਇੱਕ ਤੁਹਾਨੂੰ ਕਿਹੜੇ ਥਣੋਂ ਜੀ? ਮਗਰਲੇ ਥਣੋਂ।
ਹਾਂ, ਇਹ ਵੀ ਉਹ ਕਹਿੰਦੇ ਸੱਜਰ ਬਾਰਾਂ ਕਿਲੋ ਦੁੱਧ ਚੋਂਦੀ ਰਹੀ ਆ।
ਠੀਕ ਹੈ ਜੀ, ਤਿੰਨ ਥਣਾਂ ਦੀ ਤਾਂ ਓਕੇ ਆ ਜੀ।
ਹਾਂ, ਤਿੰਨ ਥਣਾਂ ਦੀ ਓਕੇ ਆ, ਬਾਰਾਂ ਕਿਲੋ ਆਪਾਂ ਦਸ ਕਿਲੋ ਦੀ ਗਾਰੰਟੀ ਰੱਖ ਲਾਂਗੇ ਤਿੰਨਾਂ ਥਣਾਂ ਦੀ।
ਠੀਕ ਹੈ ਜੀ, ਬਾਕੀ ਵੱਡੀ ਆ ਬਈ ਐਡੀ ਮੱਝ ਨੂੰ ਦਸ ਕਿਲੋ ਕੋਈ ਵਾਲਾ ਨਹੀਂਗਾ।
ਹਾਂ, ਹੋਰ ਵੱਡੀ ਬੁੱਢੀ ਬਹੁਤ, ਜਾਤ ਪਾਤ ਬਹੁਤ ਝੋਟੀ ਦੀ। ਹਾਂ ਹਾਂ, ਪੈਟ ਬੁੜਿਆਂ ਦੀ ਆਪਣੀ ਬਣੀ
ਥੋੜਾ ਤੋੜ ਕੇ ਦਿਖਾ ਦੇ ਵੀਰੇ, ਇਹ ਛੱਡ ਦਿਓ ਜੀ। ਸੂਆ ਤੀਜਾ ਸੂੰਦੀ ਆ ਜੀ, ਦਿਨ ਹਜੇ ਲੈ ਜੂਗੀ ਜੀ ਬਾਈ ਦੱਸਦਾ, ਤਿਆਰੀ ਚੰਗੀ ਆ, ਹਵਾਨਾ ਚੈੱਕ ਕਰ ਸਕਦੇ ਹੋ ਜੀ।
ਕਰੀ ਕਰੀ ਖਾ ਲੈਂਦੇ
ਸੋਲਾਂ ਕਿਲੋ ਦੀ ਗਾਰੰਟੀ ਆ, ਪਹਿਲਾਂ ਹੀ ਦੱਸ ਦਿੰਨੇ ਆ ਬਾਈ। ਇੱਕ ਤੁਹਾਨੂੰ ਬਾਈ ਦੱਸਦਾ ਕਿ ਪਿਛਲੇ ਸੂਏ ਤਿਲ ਹੋ ਗਈ ਸੀਗੀ, ਬਾਹਲਾ ਨਹੀਂ ਬਾਈ ਕਹਿੰਦਾ ਐਤਕੀ ਯਾਰ ਦਸ ਕਿਲੋ ਤਾਂ ਆਰਾਮ ਨਾਲ ਹੀ ਦੇ ਜੂ, ਉਹਨੇ ਦੀ ਤਾਂ ਗਾਰੰਟੀ ਆ, ਹੱਕ ਵੀ ਆ ਵੀਰੇ ਦੇਣ ਦਾ। ਜੇ ਕਿਤੇ ਚਾਰ ਹੀ ਥਣ ਚੱਲਦੇ ਹੁੰਦੇ ਫਿਰ ਤਾਂ ਜਿੰਨਾ ਮਰਜ਼ੀ ਚੋ ਲੈਂਦੇ ਜੀ। ਬਾਕੀ ਗੋਲ ਪਿੱਠ ਪੂੜਾ, ਬਰੀਕੀਆਂ ਬਹੁਤ ਨੇ, ਜਾਤ ਵਾਲੀ ਆ ਜੀ ਮੱਝ, ਵਜਨ ਵਜੂਦ ਵੀ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਰ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਤਿਆਰੀ ਸੋਹਣੀ ਕੀਤੀ ਹੋਈ ਆ ਜੀ। ਦਸ ਕਿਲੋ ਐਡੀ ਮੱਝ ਨੂੰ ਕੋਈ ਬਾਹਲਾ ਵੀ ਨਹੀਂ, ਠੰਡੀ ਸੀਲ ਆ ਜੀ। ਡਿਮਾਂਡ ਵੀਰੇ ਦੀ?
ਬਾਈ ਡਿਮਾਂਡ ਤਾਂ ਜਿਹੜਾ ਸਹੀ ਹੁੰਦੀ ਚਾਰਾਂ ਥਾਂ ਦੀ, ਫਿਰ ਤਾਂ ਆਪਾਂ ਡੇਢ ਤੋਂ ਵੀ ਦੋ ਕਰ ਲੈਨੇ ਮੁੱਲ।
ਸਹੀ ਗੱਲ ਹੈ ਜੀ।
ਐਤਕੀ ਝੋਟੀ ਸਮੀ ਬਲੀ ਬਹੁਤ ਆ, ਵੱਡੀ ਝੋਟੀ ਬਹੁਤ ਆ।
ਸਮੀ ਬਲੀ ਪੂਰੀ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ।
ਤੇ ਹੁਣ ਇਹਦਾ ਜਾਇਜ਼ ਜਿਹਾ ਮੁੱਲ ਅਠੱਤਰ ਹਜ਼ਾਰ ਰੁਪਈਆ, ਕੋਈ ਪੰਜ ਲਾ ਲਓ, ਪੰਜਾਹ ਲਾ ਲਓ।
ਠੀਕ ਹੈ ਜੀ, ਜਮਾ
ਬਾਕੀ ਇਹੋ ਜਿਹੀ ਝੋਟੀ ਘਰ ਘਰ ਨਹੀਂ ਖੜੀ, ਘਰੇ ਖੜੀ ਦੱਸਦੀ ਹੈ ਝੋਟੀ।
ਸਹੀ ਗੱਲ ਹੈ ਜੇ।
ਦੁੱਧ ਪੀ ਕੇ ਵੀ ਚਾਰ ਮਹੀਨੇ ਕਾ ਜਿਵੇਂ ਮਰਜ਼ੀ ਵੇਚ ਲਓ।
ਜੇ ਬਾਈ ਚਾਰਾਂ ਥਣਾਂ 'ਚ ਹੁੰਦੇ ਤਾਂ ਕੋਈ ਮੁੱਲ ਹੀ ਨਹੀਂ ਹੋਣਾ ਸੀਗਾ ਝੋਟੀ ਦਾ ਜੀ।
ਹਾਂ ਹਾਂ, ਇਹ ਮੰਨ ਕੇ ਸੂੰਦੀ ਸੂੰਦੀ ਨੇ ਲੇਵੇ ਦੇ ਵਿੱਚ ਹੋਰ ਹਵਾ ਭਰਨੀ ਹੈ, ਬਹੁਤ ਲੇਵਾ ਕੱਢਣਾ ਵਾ।
ਠੀਕ ਹੈ, ਸਹੀ ਗੱਲ ਹੈ ਜੀ। ਵਾਲ ਢਿੱਲਾਂ ਬਹੁਤ ਪਈਆਂ ਨੇ, ਤਿਆਰੀ ਹਜੇ ਵੀ ਬਹੁਤ ਚੰਗੀ ਹੈ ਜੀ। ਤਿਆਰੀ ਚੈੱਕ ਕਰ ਸਕਦੇ ਹੋ ਹਵਾਨੇ ਦੀ ਤੁਸੀਂ, ਪੂਰਾ ਟੌਪ ਦਾ ਹਵਾਨਾ ਤਿਆਰ ਕਰਦੀ ਆਉਂਦੀ ਹੈ, ਹਜੇ ਸਮਾਂ ਲੈ ਜੂਗੀ ਜੀ। ਅੱਗੇ ਵੀਰੇ ਆ ਗਈ ਚਾਰ ਨੰਬਰ ਜਰਸੀ, ਇਹਦੀ ਕੀ ਡਿਟੇਲ ਹੈ ਜੀ?
ਬਾਈ ਇਹ ਪਹਿਲਾ ਸੂਆ ਸੂਈ ਹੈ, ਦੋ ਦੰਦ ਦਾ ਮੂੰਹ, ਤੇ ਇਹਨੂੰ ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ, ਬੱਚਾ ਜੀ ਹੋ ਗਿਆ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ? ਠੀਕ ਹੈ ਜੀ।
ਤੇ ਬੰਦੇ ਨੇ ਲਈਦਾ ਬਹੁਤ ਮਹਿੰਗੀ ਸ਼ੌਂਕ ਨਾਲ, ਤੇ ਉਹ ਮਜਬੂਰੀ ਕੋਈ ਬਣ ਗਈ, ਉਹਦੀ ਸੇਵਾ ਨਹੀਂ ਹੋਈ ਉਹਦੇ ਕੋਲੋਂ।
ਠੀਕ ਹੈ ਜੀ।
ਇਹ ਨਾ ਕੋਈ ਕਹਿ ਦੇਵੇ ਹਿਮਾਚਲ ਵਾਲੀ ਆ, ਕੰਮ ਨਾ ਕਰਾਂਗੇ, ਪਰ ਉਹ ਕੰਮ ਨਹੀਂ ਕਰਦੇ, ਸਾਨੂੰ ਕਿਹੜਾ ਹਿਮਾਚਲ ਦਾ ਰਾਹ ਨਹੀਂ ਪਤਾ।
ਸੇਵਾ ਨਹੀਂ ਹੋਈ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਸਹੀ ਲਿਆ ਕੇ ਵੇਚਣੀ ਆ, ਇੱਕ ਅੱਧੀ ਲਿਆ ਕੇ ਵੇਚਣੀ ਆ, ਪੰਜਾਬ ਚੋਂ ਲੈਣੀ ਆ, ਨਹੀਂ ਤਾਂ ਨਹੀਂ ਲੈਣੀ।
ਬਰੀਡ ਚੈੱਕ ਕਰੋ ਜੀ ਪਹਿਲਾਂ ਤੁਸੀਂ। ਮੂੰਹ ਤੋਂ ਕਿੰਨੇ ਦੰਦ ਦੱਸਿਆ ਸੀਗਾ ਜੀ?
ਦੋ ਦੰਦ ਆ ਬਾਈ ਬੱਚੇ।
ਦੋ ਦੰਦ, ਬੱਚਾ ਹੀ ਆ ਹਜੇ ਜੀ।
ਹਾਂ, ਗਿਆਰਾਂ ਕਿਲੋ ਕੰਡੇ ਤੇ ਚਾੜੂਗੀ, ਪਰ ਆਪਣੇ ਘਰ ਕੋਈ ਦਸ ਕਿਲੋ ਚੋ ਕੇ ਲੈ ਜੇ, ਦਸ ਕਿਲੋ ਦੀ ਕੋਈ ਧਾਰ ਵੀ ਨਾ ਮਾਰੇ, ਐ ਓਕੇ, ਕੋਈ ਭੂਰ ਨਹੀਂ ਕੱਢਣੀ ਆ, ਨਾ ਪਾਉ ਜੇ ਨਾ ਪਾਉ।
ਕਿੰਨਾ ਦੁੱਧ ਤਿਆਰ ਆ ਜੀ ਅੱਜ? ਠੀਕ ਆ, ਥਣਾ ਦੀ ਡਨ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦੇ ਵੀਰੇ।
ਤੋਰ ਦੇ
ਜਾਤ ਬਰੀਡ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ ਜੀ। ਸੂਆ ਪਹਿਲਾ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ। ਕੁਆਲਿਟੀ ਚੈੱਕ ਕਰੋ ਜੀ ਪਹਿਲਾਂ ਬੱਚੇ ਦੀ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ ਜੀ।
ਨਹੀਂ ਨਹੀਂ
ਬੱਚਾ ਮਗਰ ਆ ਜਾਂਦਾ ਜੀ ਵੱਛਾ, ਦੁੱਧ ਗਿਆਰਾਂ ਕਿਲੋ ਨੈਟ ਰੈਡੀ ਆ, ਦਸ ਕਿਲੋ ਬਾਈ ਕਹਿੰਦਾ ਮੇਰੇ ਘਰੇ ਕੋਈ ਵੀਰ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਜਾਤ ਬਰੀਡ ਦੀ ਚੰਗੀ ਆ। ਬਾਈ ਦੱਸਦਾ ਕਿ ਕੋਈ ਵੀਰ ਐਵੇਂ ਨਾ ਸਮਝ ਲੈ ਕਿ ਹਿਮਾਚਲ ਵਾਲੀ ਆ, ਪੰਜਾਬ ਵਾਲੀ ਆ ਜੀ। ਆਪਾਂ ਬਾਈ ਦੱਸਦਾ ਪੰਜਾਬ ਵਾਲੀ ਦਾ ਹੀ ਕੰਮ ਕਰਦੇ ਆ ਜੀ। ਬਾਕੀ ਪਰਖ ਤੁਸੀਂ ਕਰ ਹੀ ਲੈਣੀ ਆ ਜੀ। ਜਿਹੜਾ ਦੁੱਧ ਆ ਉਹ ਬਾਈ ਦੇ ਘਰੋਂ ਜੋਖ ਕੇ ਲਿਜਾ ਸਕਦੇ ਆ। ਫੇਸ ਕੁਆਲਿਟੀ ਵੀ ਸੋਹਣੀ ਆ, ਜਾਤ ਬਰੀਡ ਵੀ ਚੰਗੀ ਆ ਜੀ। ਇਹਦੀ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਬਾਈ?
ਬਾਈ ਚਾਲੀ ਹਜ਼ਾਰ ਰੁਪਈਆ ਜੀ। ਕੋਈ ਬੰਦਾ ਪੰਜ ਸੌ ਰੁਪਈਆ ਪਾ ਦੇਵੇ, ਅੱਜ ਤੋਂ ਪੰਜਾਂ ਦਿਨਾਂ ਨੂੰ ਚੌਦਾਂ ਕਿਲੋ ਦੁੱਧ ਚੋ ਲਵੇ ਗਾਰੰਟੀ ਨਾਲ।
ਠੀਕ ਹੈ ਜੀ,
ਰਾਤ ਆਈ ਆ, ਸਵੇਰੇ ਚੋਈ ਆ ਸੱਤ ਵਜੇ ਦੀ, ਹਜੇ ਮੰਨ ਕੇ ਲਓ ਵੀ ਟਾਈਮ ਕਿਤੇ ਕਿੰਨਾ ਕੁ ਹੋਇਆ ਵਾ, ਤੇ ਸਵਾ ਤਿੰਨ ਹੋਏ ਆ, ਤੇ ਵੈੜ ਹੁਣ ਫਸੀ ਖੜੀ ਆ।
ਸਹੀ ਗੱਲ ਹੈ ਜੀ। ਤਿੰਨ ਵੱਜ ਕੇ ਤੇ ਬਾਰਾਂ ਮਿੰਟ ਹੋਏ ਆ। ਸਹੀ ਗੱਲ ਹੈ। ਤੇ ਛਾ
ਬੰਦੇ ਦੀ ਮਜਬੂਰੀ ਸੀ, ਉਹਨੇ ਖੁਰਾਕ ਨਹੀਂ ਪਾਈ।
ਠੀਕ ਹੈ ਜੀ,
ਸੰਤਾਲੀ ਅਠਤਾਲੀ ਹਜ਼ਾਰ ਦੀ ਵੈੜ ਲਈ ਸੀ ਉਹਨੇ, ਗੱਭਣ ਆਪਣੇ ਕੋਲੋਂ ਹੀ ਆਈ ਆ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂ।
ਚਾਲੀ ਹਜ਼ਾਰ ਰੁਪਿਆ ਅੱਜ ਦੀ ਡਿਮਾਂਡ ਆ। ਬਾਈ ਕਹਿੰਦਾ ਕੋਈ ਵੀਰ ਸਾਈ ਕਰ ਲੇ ਮੇਰੇ ਨਾਲ, ਪੰਜਾਂ ਛੇਆਂ ਦਿਨਾਂ ਨੂੰ ਆਪਦਾ ਚੌਦਾਂ ਕਿਲੋ ਦੁੱਧ ਚਾਹੇ ਜੋਖ ਕੇ ਲੈ ਜੇ। ਬਾਕੀ ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ ਆ, ਬਰੀਡ ਵਾਈਜ਼ ਪੂਰੀ ਚੰਗੀ ਆ। ਮੁੱਲ ਜਮਾ ਛੋਟਾ ਚਾਲੀ ਹਜ਼ਾਰ ਰੁਪਿਆ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ ਜੀ।